ਹੱਕ ਸੱਚ ਦੀ ਅਵਾਜ News Punjab ਦੇਖ ਰਹੇ ਦਰਸ਼ਕਾਂ ਨੂੰ ਪੱਤਰਕਾਰ ਮਨਜੀਤ ਸਿੰਘ ਲੀਲਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦਰਸ਼ਕੋ, ਅੱਜ ਅਸੀਂ ਖੜੇ ਹਾਂ ਪਿੰਡ ਸਲੇਮਪੁਰਾ, ਤਹਿਸੀਲ ਜਗਰਾਉਂ, ਜ਼ਿਲ੍ਹਾ ਲੁਧਿਆਣਾ ਵਿਖੇ, ਜਿੱਥੇ ਕਿ ਅੱਜ ਪਿੰਡ ਸਲੇਮਪੁਰਾ ਵਿਖੇ ਛੱਪੜ ਨੂੰ ਲੈ ਕੇ ਵੱਖ-ਵੱਖ ਪਿੰਡਾਂ ਨੂੰ ਭਾਰੀ ਮੁਸ਼ਕਲਾਂ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਮੈਂ ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਉਹ ਛੱਪੜ ਦਿਖਾਇਆ ਜਾਵੇ, ਕਿਉਂਕਿ ਜਦੋਂ ਛੱਪੜ ਦਾ ਪਾਣੀ ਓਵਰ ਹੋ ਜਾਂਦਾ ਸੀ ਤੇ ਇਹ ਸਲੇਮਪੁਰਾ ਜਿਹੜੀ ਭੰਬਾਲਾ ਕੀੜੀ ਨੂੰ ਜਾਂ ਹੋਰ ਲਾਗਲੇ ਪਿੰਡਾਂ ਨੂੰ ਜਾਂਦੀ ਸੜਕ ਤੇ ਇੱਥੇ ਪਾਣੀ ਖੜ੍ਹ ਜਾਂਦਾ ਸੀ, ਤਾਂ ਕਿ ਵੱਖ-ਵੱਖ ਪਿੰਡਾਂ ਦੇ ਆਉਣ ਜਾਣ ਵਾਲੇ ਲੋਕਾਂ ਨੂੰ ਤੇ ਇੱਥੋਂ ਦੇ ਆਸੇ-ਪਾਸੇ ਦੇ ਲੋਕਾਂ ਨੂੰ ਜਿਹੜੀਆਂ ਭਾਰੀ ਮੁਸ਼ਕਲ ਦਾ ਜਿਹੜਾ ਸਾਹਮਣਾ ਕਰਨਾ ਪੈਂਦਾ ਸੀ। ਤੇ ਜਿਸ ਕਰਕੇ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟਰਾਂ ਨੇ ਹਲਕਾ ਦਾਖਾ ਦੇ ਜਿਹੜੇ ਇੰਚਾਰਜ ਡਾਕਟਰ ਕੇ ਐਨ ਸਕੰਗ ਨੇ ਮਾਮਲਾ ਧਿਆਨ ਵਿੱਚ ਲਿਆਂਦਾ ਤੇ ਉਹਨਾਂ ਨੇ ਪਹਿਲ ਕਦਮੀ ਕਰਦੇ ਹੋਏ ਇੱਥੇ ਜਿਹੜੇ ਛੱਪੜ ਦੀ ਸਫਾਈ ਜਿਹੜੀ ਕਰਾਉਣੀ ਸ਼ੁਰੂ ਕਰਤੀ ਤੇ ਅੱਜ ਛੱਪੜ ਦੀ ਸਫਾਈ ਮੁਕੰਮਲ ਹੋ ਚੁੱਕੀ ਆ। ਤੇ ਜਿਸ ਕਰਕੇ ਅੱਜ ਪ੍ਰਬੰਧਕਾਂ ਵੱਲੋਂ ਇੱਕ ਜਿਹੜੀ ਵਿਲੱਖਣ ਮਿਸਾਲ ਪੇਸ਼ ਕੀਤੀ ਜਾ ਰਹੀ ਆ, ਜੋ ਇੱਕ ਪ੍ਰਸ਼ੰਸਾਯੋਗ ਕਦਮ ਅਸੀਂ ਕਹਿ ਸਕਦੇ ਹਾਂ, ਕਿਉਂਕਿ ਅੱਜ ਤੱਕ ਦੇਖਣ ਵਿੱਚ ਆਇਆ ਕਿ ਮਜ਼ਦੂਰਾਂ ਦਾ ਸ਼ੋਸ਼ਣ ਕੀਤਾ ਜਾਂਦਾ, ਪਰ ਅੱਜ ਇਹਨਾਂ ਪ੍ਰਬੰਧਕਾਂ ਵੱਲੋਂ ਉਹਨਾਂ ਮਜ਼ਦੂਰਾਂ ਦਾ ਇੱਕ ਵਿਸ਼ੇਸ਼ ਜਿਹੜਾ ਸਨਮਾਨ ਤਾਂ ਕੀਤਾ ਜਾ ਰਿਹਾ ਵਾ, ਜਿਸ ਵਿੱਚ ਮਜ਼ਦੂਰ ਆ ਤੇ ਜਿਹੜੇ ਟਰੈਕਟਰਾਂ ਦੇ ਡਰਾਈਵਰ ਆ ਤੇ ਜਿਹੜੇ ਜੇਸੀ ਮਸ਼ੀਨਾਂ ਜਿਹੜੇ ਆ ਡਰਾਈਵਰ, ਉਹਨਾਂ ਦਾ ਇੱਕ ਜਿਹੜਾ ਵਿਸ਼ੇਸ਼ ਜਿਹੜਾ ਸਨਮਾਨਿਤ ਕੀਤਾ ਜਾ ਰਿਹਾ, ਇੱਕ ਪ੍ਰਸ਼ੰਸਾਯੋਗ ਕਦਮ ਆ। ਤੇ ਇੱਥੇ ਆਓ ਤੁਹਾਨੂੰ ਵੱਖ-ਵੱਖ ਦ੍ਰਿਸ਼ ਦਿਖਾਵਾਂਗੇ ਤੇ ਇੱਥੇ ਜਿਹੜੇ ਪ੍ਰਬੰਧਕ ਹੋਣਗੇ ਉਹਨਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਵੱਖ-ਵੱਖ ਦ੍ਰਿਸ਼।
ਬਾਈ ਕਰਮਜੀਤ ਜੀ, ਆਜੋ ਜੀ। ਇਹ ਬਾਈ ਜੀ ਜਿਨ੍ਹਾਂ ਦੇ ਸਾਰਾ ਦੇਖ ਰੇਖ ਚ ਕੰਮ ਹੋਇਆ ਵਾ। ਬੋਲੇ ਸੋ ਨਿਹਾਲ। ਆਜੋ ਵੀਰੇ, ਤੁਰੇ ਆਓ ਵੀਰੇ। ਗੋਡ
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਆਜੋ ਬਾਪੂ। ਇਹ ਹੈਗਾ ਬਾਪੂ ਮੰਗਾ ਸਿੰਘ ਜੀ, ਜਿਨ੍ਹਾਂ ਨੇ ਬਹੁਤ ਜ਼ਿਆਦਾ ਮਿਹਨਤ ਨਾਲ ਕੰਮ ਕੀਤਾ। ਇਹਨੇ ਟਰਾਲੀ ਨਹੀਂ ਖੁੱਬਣ ਦਿੱਤੀ ਕਦੇ। ਬੋਲੇ ਸੋ ਨਿਹਾਲ।
ਚਲੋ ਚਲੋ ਕਾਕਾ, ਹੋ ਜਾ ਫੋਟੋ।
ਬੋਲੇ ਸੋ ਨਿਹਾਲ।
ਲਓ ਚੈਨੇ ਆ ਮੂਰੇ ਬਈ, ਜਾਓ ਤੁਸੀਂ ਪਾਓ ਸ਼ੁਰੂ। ਡਾਕਟਰ ਦੇਖ ਲਈ ਕੋਈ ਰਹਿੰਦਾ। ਬੋਲੇ ਸੋ ਨਿਹਾਲ। ਇੱਕ ਰਹਿ ਗਿਆ ਮੱਛਰ ਨੂੰ ਬਾਈ ਗੁਰਪ੍ਰੀਤ। ਸਤਿ ਸ਼੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਸੋ ਨਿਹਾਲ।
ਦਰਸ਼ਕੋ, ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਲੇਮਪੁਰਾ ਦੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਤੇ ਨਗਰ ਨਿਵਾਸੀਆਂ ਵੱਲੋਂ ਇੱਕ ਜਿਹੜੀ ਵਿਲੱਖਣ ਮਿਸਾਲ ਪੇਸ਼ ਕੀਤੀ ਗਈ ਆ। ਅੱਜ ਮਜ਼ਦੂਰਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਤੁਹਾਨੂੰ ਪਤਾ ਕਿ ਅੱਜ ਤੱਕ ਮਜ਼ਦੂਰਾਂ ਦਾ ਖਾਸ ਕਰਕੇ ਸ਼ੋਸ਼ਣ ਕੀਤਾ ਜਾਂਦਾ, ਪਰ ਅੱਜ ਮਜ਼ਦੂਰਾਂ ਦਾ ਜਿਹੜਾ ਵਿਸ਼ੇਸ਼ ਤੌਰ ਤੇ ਉਹਨਾਂ ਦੀ ਮਿਹਨਤ ਦਾ ਮੁੱਲ ਮੋੜਿਆ, ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਤੇ ਇੱਥੇ ਜਿਹੜੇ ਟਰੈਕਟਰ ਦੇ ਜਿਹੜੇ ਡਰਾਈਵਰ ਸੀ, ਜਿਨ੍ਹਾਂ ਨੇ ਛੱਪੜ ਦੀ ਸਫਾਈ ਵਾਸਤੇ ਆਪਣਾ ਅਹਿਮ ਰੋਲ ਨਿਭਾਇਆ, ਤੇ ਜੇਸੀਬੀ ਮਸ਼ੀਨਾਂ ਵਾਲੇ ਵੀਰ ਡਰਾਈਵਰ ਜਿਹੜੇ ਉਹਨਾਂ ਨੇ ਆਪਣਾ ਅਹਿਮ ਯੋਗਦਾਨ ਪਾਇਆ, ਉਹਨਾਂ ਦਾ ਵੀ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਗਿਆ। ਤੇ ਸਾਡੇ ਨਾਲ ਹੁਣ ਜੁੜ ਚੁੱਕੇ ਆ ਜਿਨ੍ਹਾਂ ਦਾ ਇਲਾਕੇ ਵਿੱਚ ਨਾਮ ਆ ਦਵਿੰਦਰ ਸਿੰਘ ਜੀ ਸਲੇਮਪੁਰੀ, ਜੋ ਸਮਾਜ ਸੇਵਾ ਵਿੱਚ ਆਪਣਾ ਅਹਿਮ ਰੋਲ ਨਿਭਾਉਂਦੇ ਆ ਤੇ ਜਿੱਥੇ ਮਜ਼ਦੂਰਾਂ ਦੇ ਹੱਕਾਂ ਦੀ ਗੱਲ ਹੁੰਦੀ ਆ, ਉੱਥੇ ਵੀ ਉਹਨਾਂ ਦੇ ਹੱਕਾਂ ਦੇ ਲਈ ਵੱਧ ਚੜ੍ਹ ਕੇ ਉਹਨਾਂ ਦੇ ਨਾਲ ਮਦਦ ਕਰਦੇ ਰਹਿੰਦੇ ਆ ਤੇ ਉਹਨਾਂ ਦੇ ਤਤਪਰ ਰਹਿੰਦੇ ਆ, ਕਿਉਂਕਿ ਜਿੱਥੇ ਮਜ਼ਦੂਰਾਂ ਸ਼ੋਸ਼ਣ ਹੁੰਦਾ ਜਾਂ ਆਮ ਲੋਕਾਂ ਨਾਲ ਧੱਕੇਸ਼ਾਹੀਆਂ ਹੁੰਦੀਆਂ, ਉੱਥੇ ਆਪਣਾ ਅਹਿਮ ਰੋਲ ਨਿਭਾਉਂਦੇ ਆ। ਇਹ ਇਲਾਕੇ ਦੀ ਜਾਣੀ ਪਛਾਣੀ ਸ਼ਖਸੀਅਤ ਆ। ਇਸ ਛੱਪੜ ਦੀ ਸਫਾਈ ਲਈ ਵੀ ਇਹਨਾਂ ਨੇ ਇੱਕ ਆਪਣਾ ਅਹਿਮ ਰੋਲ ਨੂੰ ਨਿਭਾਇਆ ਤੇ ਸਮੇਂ-ਸਮੇਂ ਤੇ ਇਲਾਕੇ ਦੇ ਪਿੰਡਾਂ ਦੇ ਵੱਖ-ਵੱਖ ਪਿੰਡਾਂ ਲੋਕਾਂ ਨੂੰ ਜਾਗਰੂਕ ਕਰਦੇ ਰਹਿੰਦੇ ਸੀ ਵੀ ਭਾਈ ਛੱਪੜ ਦੀ ਸਫਾਈ ਹੋ ਰਹੀ ਆ, ਤੁਸੀਂ ਥੋੜ੍ਹਾ ਜਿਹਾ ਰੁਕ ਜਾਓ। ਤੇ ਅੱਜ ਛੱਪੜ ਦੀ ਸਫਾਈ ਦਾ ਕੰਮ ਲਗਭਗ ਮੁਕੰਮਲ ਹੋ ਚੁੱਕਿਆ ਵਾ ਤੇ ਜਿਸ ਕਰਕੇ ਮਜ਼ਦੂਰਾਂ ਵਿਸ਼ੇਸ਼ ਸਨਮਾਨ ਕੀਤਾ। ਸਾਡੇ ਨਾਲ ਜੁੜ ਚੁੱਕੇ ਆ, ਆਓ ਆਪਾਂ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਦਵਿੰਦਰ ਸਿੰਘ ਸਲੀਮਪੁਰੀ ਜੀ, ਅਸੀਂ ਆਪਣੇ ਚੈਨਲ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਧੰਨਵਾਦ ਜੀ, ਤੁਹਾਡੇ ਚੈਨਲ ਦਾ ਬਹੁਤ ਬਹੁਤ ਧੰਨਵਾਦ। ਸੋ ਅੱਜ ਦਾ ਜਿਹੜਾ ਪ੍ਰੋਗਰਾਮ ਹੋਇਆ ਵਾ, ਇਹ ਮਜ਼ਦੂਰਾਂ ਦਾ ਤੇ ਟਰੈਕਟਰ ਡਰਾਈਵਰਾਂ ਦਾ, ਜੇਸੀਬੀ ਆਪਰੇਟਰਾਂ ਦਾ, ਉਹਨਾਂ ਦਾ ਸਨਮਾਨ ਕੀਤਾ ਗਿਆ। ਅੱਜ ਦਾ ਜਿਹੜਾ ਇਹ ਕਾਰਜ ਹੋਇਆ, ਇਸ ਦੇ ਲਈ ਮੈਂ ਬਹੁਤ ਜ਼ਿਆਦਾ ਵਧਾਈ ਦਿੰਦਾ ਵਾਂ ਹਲਕਾ ਦਾਖਾ ਦੇ incharge doctor K N S Kang ji ਨੂੰ, ਜਿਨ੍ਹਾਂ ਦੀ ਮਿਹਨਤ ਦੇ ਸਦਕਾ ਤੇ ਸਲੇਮਪੁਰਾ ਦੇ ਵਲੰਟੀਅਰ ਦੀ ਬਦੌਲਤ ਇਹ ਛੱਪੜ ਦਾ ਕਾਰਜ ਸ਼ੁਰੂ ਹੋਇਆ। ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਦੂਸਰਾ ਧੰਨਵਾਦ ਕਰਦਾ ਮੈਂ ਜਿਹੜੇ ਮਜ਼ਦੂਰਾਂ ਨੇ ਇਹਨੂੰ ਤੇ ਦਿਨ ਰਾਤ ਅਸੀਂ ਗਿਆਰਾਂ ਦਿਨ ਜਿਹੜਾ ਦਿਨ ਰਾਤ ਇੱਥੋਂ ਪਾਣੀ ਕੱਢਣ ਲਈ ਚੌਵੀ ਘੰਟੇ ਕੰਮ ਚੱਲਿਆ, ਤੇ ਉਹ ਮਜ਼ਦੂਰਾਂ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਛੱਪੜ ਦੇ ਗੰਦੇ ਮਲ ਮੂਤਰ ਦੇ ਵਿੱਚ ਵੜ ਕੇ ਉਹ ਪਾਣੀ ਜਿਹੜਾ ਕੱਢਣ ਲਈ ਜਿਹੜਾ ਆਪਣਾ ਜਨਰੇਟਰ ਚਲਾਇਆ ਹੋਇਆ ਸੀਗਾ ਉਹਦੇ ਨਾਲ ਕੱਢਿਆ, ਉਹਨਾਂ ਦਾ ਧੰਨਵਾਦ। ਉਸ ਤੋਂ ਬਾਅਦ ਧੰਨਵਾਦ ਕਰਦੇ ਹਾਂ ਜੇਸੀ ਆਪਰੇਟਰਾਂ ਦਾ, ਟਰਾਲੀ ਡਰਾਈਵਰਾਂ ਦਾ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਕੋਈ ਸਾਨੂੰ ਦਿੱਕਤ ਨਹੀਂ ਆਉਣ ਦਿੱਤੀ, ਹਰੇਕ ਨਾਲ ਪਿਆਰ ਦੇ ਨਾਲ ਡੀਲ ਕੀਤਾ, ਕਿਉਂਕਿ ਰਾਹ ਦੇ ਵਿੱਚ ਗੰਦ ਚਿੱਕੜ ਖਿੱਲਰਦਾ ਸੀ ਅਤੇ ਲੋਕਾਂ ਨੂੰ ਵੀ ਉਹਨਾਂ ਨੇ ਪਿਆਰ ਦੇ ਨਾਲ ਹੀ ਡੀਲ ਕੀਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ। ਤਾਂ ਇਹ ਸਨਮਾਨ ਕੀਤੇ ਗਏ ਆ ਮਜ਼ਦੂਰਾਂ ਦਾ ਵੀ, ਟਰੈਕਟਰ ਡਰਾਈਵਰਾਂ ਦਾ ਵੀ, ਜੇਸੀਬੀ ਆਪਰੇਟਰਾਂ ਦਾ ਵੀ। ਤੀਸਰਾ ਧੰਨਵਾਦ ਕਰਦੇ ਹਾਂ ਪ੍ਰਬੰਧਕਾਂ ਦਾ, ਪ੍ਰਸ਼ਾਸਨ ਪ੍ਰਬੰਧਕ ਦਾ, ਜਿਨ੍ਹਾਂ ਨੇ ਕੋਈ ਦਿੱਕਤ ਨਹੀਂ ਆਉਣ ਦਿੱਤੀ, ਸਾਰਾ ਜਿਹੜਾ ਕਾਰ ਵਿਹਾਰ ਆ ਵਧੀਆ ਤਰੀਕੇ ਦੇ ਨਾਲ, ਕੋਈ ਪੈਸੇ ਦੀ ਕਮੀ ਨਹੀਂ ਕਮੀ ਨਹੀਂ ਆਈ, ਸਾਰਾ ਵਧੀਆ ਹੋ ਗਿਆ। ਚੌਥਾ ਧੰਨਵਾਦ ਕਰਦਾ ਮੈਂ ਨਗਰ ਸਲੇਮਪੁਰਾ ਦੇ ਲੋਕਾਂ ਦਾ, ਜਿਨ੍ਹਾਂ ਨੇ ਇੱਕ ਮਹੀਨਾ ਤੇ ਅੱਜ ਦੋ ਤਿੰਨ ਦਿਨ ਹੋ ਗਏ ਆ ਪੂਰਾ ਜਿਹੜਾ ਆਪਦਾ ਵਾ ਪੇਸ਼ੈਂਸ ਬਣਾ ਕੇ ਰੱਖਿਆ। ਪਾਣੀ ਗਲੀਆਂ ਦੇ ਵਿੱਚ ਖੜਾ, ਨਾਲੀਆਂ 'ਚ ਖੜਾ, ਘਰਾਂ 'ਚ ਵੜਿਆ, ਉਹ ਚਿੱਕੜਾਂ ਤੋਂ ਤਿਲਕੇ ਵੀ ਆ, ਪਰ ਉਹਨਾਂ ਦੇ ਜਿਹੜਾ ਇਹ ਮਹੀਨਾ ਜਿਹੜਾ ਹੈਗਾ ਵਾ ਬਹੁਤ ਦੁੱਖ ਕੱਟਿਆ। ਅਤੇ ਉਸ ਤੋਂ ਪਹਿਲਾਂ ਜਿਹੜੇ ਪੰਜ ਛੇ ਸਾਲ ਤੋਂ ਦੁੱਖ ਕੱਟ ਰਹੇ ਸੀ ਉਹ, ਉਹਨੂੰ ਅੱਜ ਪੂਰੀ ਬ੍ਰੇਕ ਲੱਗ ਚੁੱਕੀ ਆ। ਅੱਜ ਪਾਣੀ ਚੱਲ ਪੈਣਾ ਵਾ, ਗਲੀਆਂ ਦੀ ਸਫਾਈ ਵੀ ਅਸੀਂ ਪ੍ਰੋਪਰ ਕਰਾ ਦੇਣੀ ਆ ਅਤੇ ਲੋਕਾਂ ਨੂੰ ਕੋਈ ਸਮੱਸਿਆ ਨਹੀਂ ਆਊਗੀ। ਸਲੇਮਪੁਰੇ ਦੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ ਮੈਂ, ਜਿਨ੍ਹਾਂ ਨੇ ਸਾਡੀ ਗੱਲ ਨੂੰ ਮੰਨਿਆ, ਪਾਣੀ ਨਹੀਂ ਤੋੜਿਆ, ਕੋਈ ਬੰਨਾ ਨਹੀਂ ਤੋੜਨ ਦੀ ਕੋਸ਼ਿਸ਼ ਕੀਤੀ ਵੀ ਇੱਥੇ ਪਾਣੀ ਅਸੀਂ ਛੱਡ ਦਈਏ, ਉਹਨਾਂ ਦਾ ਬਹੁਤ ਧੰਨਵਾਦ ਕਰਦਾ। ਅਤੇ ਦੂਜੀ ਵੱਡੀ ਗੱਲ ਮੈਂ ਇੱਕ ਹੋਰ ਦੱਸ ਦੇਵਾਂ ਕਿ ਸਾਡੇ ਸਲੇਮਪੁਰਾ ਨਗਰ ਦੇ ਲੋਕਾਂ ਨੇ ਕਦੇ ਵੀ ਕੋਈ ਕੰਮ ਦੇ ਵਿੱਚ ਦੂਸ਼ਣਬਾਜ਼ੀ ਨਹੀਂ ਕੀਤੀ। ਜਿਹੜਾ ਵੀ ਸਾਂਝਾ ਕੰਮ ਹੋਇਆ ਉਹਨੂੰ ਪਾਰਟੀਬਾਜ਼ੀ ਤੋਂ ਉੱਤੇ ਉੱਠ ਕੇ ਹਮੇਸ਼ਾ ਸਾਥ ਦਿੱਤਾ। ਮੈਂ ਸਾਰੇ ਹੀ ਉਹਨਾਂ ਸਾਥੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਤਿਲ ਫੁੱਲ ਵੀ, ਕੋਈ ਵੀ ਤਿਲ ਫੁੱਲ ਮੀਨ ਜੇ ਨਹੀਂ ਕੋਈ ਉਹਨਾਂ ਨੇ ਆਰਥਿਕ ਮਦਦ ਨਹੀਂ, ਉਹਨਾਂ ਨੇ ਜਿਹੜੀ ਤਨਦੇਹੀ ਜਿਹੜਾ ਸਰੀਰਕ ਯੋਗਦਾਨ ਪਾਇਆ। ਟਰੈਕਟਰ ਦੇ ਜਦੋਂ ਇੱਥੇ ਭੇਜਦੇ ਸੀ ਕਿਤੇ ਖੁੱਭ ਜਾਂਦਾ ਸੀ, ਉਹਨਾਂ ਨੂੰ ਬੇਨਤੀ ਕਰਦੇ ਸੀ, ਉਹਨਾਂ ਨੇ ਟਰੈਕਟਰ ਕੱਢੇ ਆ, ਜਾਂ ਕਿਤੇ ਟਰਾਲੀ ਲਵਾਉਣ ਦੇ ਲਈ ਬੰਦੇ ਦੀ ਲੋੜ ਪੈਂਦੀ ਸੀ ਸਾਨੂੰ, ਉਹਨਾਂ ਨੇ ਉੱਥੇ ਜਾਣਾ। ਸੋ ਇਹ ਜਿਹੜਾ ਸਰੀਰਕ ਉਹਨਾਂ ਨੇ ਜਿਹੜੀ ਮਿਹਨਤ ਸਾਨੂੰ ਦਿੱਤੀ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਅਤੇ ਵੱਡਾ ਉਪਰਾਲਾ ਜਿਹੜਾ ਸਲੇਮਪੁਰੇ ਲੋਕਾਂ ਨੇ ਹਮੇਸ਼ਾ ਦੇਸ਼ ਲੈਵਲ ਤੋਂ ਵੱਧ ਕੇ ਵਧੀਆ ਗੱਲ ਕਰਨ ਦੀ ਕੋਸ਼ਿਸ਼ ਕੀਤੀ ਵੀ ਇੱਕ ਦੇਸ਼ ਨੂੰ ਜਾਂ ਪੰਜਾਬ ਨੂੰ ਵਧੀਆ ਇੱਕ ਨਵੀਂ ਪਹਿਲ ਕਦਮੀ ਕਰਨ ਦੀ ਸ਼ੁਰੂਆਤ ਕੀਤੀ ਆ ਸਲੇਮਪੁਰਾ ਦੇ ਲੋਕਾਂ ਨੇ। ਸੋ ਅੱਜ ਇਹ ਜਿਹੜੀ ਪਹਿਲ ਕਦਮੀ ਪਿਛਲੀਆਂ ਮੈਂ ਨਹੀਂ ਗਿਣਾਵਾਂਗਾ, ਕਿਉਂਕਿ ਅੱਜ ਦੀ ਹੋਈ ਗਿਣਾ ਕੇ ਆਪਾਂ ਕਰ ਦੇਣੀ ਵੀ ਅੱਜ ਤੱਕ ਕਿਤੇ ਵੀ ਛੱਪੜ ਦੀ ਸਫਾਈ ਹੋਈ ਹੋਊਗੀ ਅਤੇ ਮਜ਼ਦੂਰਾਂ ਦਾ ਸਨਮਾਨ ਨਹੀਂ ਕੀਤਾ ਜਾ ਗਿਆ ਹੋਊ। ਛੱਪੜ ਦੀ ਸਫਾਈ ਹੋਊ ਹੋਊਗੀ ਤਾਂ ਕਦੇ ਵੀ ਇਹਨਾਂ ਨੇ ਜਿਹੜਾ ਹੈਗਾ ਵਾ ਟਰੈਕਟਰ ਡਰਾਈਵਰਾਂ ਜਾਂ ਜੇਸੀਬੀ ਆਪਰੇਟਰਾਂ ਦਾ ਸਨਮਾਨ ਨਹੀਂ ਕੀਤਾ ਹੋਊਗਾ, ਭਾਵੇਂ ਕਿ ਉਹਨਾਂ ਨੇ ਪੈਸੇ ਲੈਣੇ ਆ, ਪਰ ਨਹੀਂ ਯਾਰ ਉਹ ਕੰਮ ਤਾਂ ਕੀਤਾ ਨਾ ਸਾਡਾ। ਹੋਰ ਵੀ ਬਹੁਤ ਸਾਰੇ ਲੋਕ ਆ ਜਿਹੜਾ ਕੰਮ ਕਰਦੇ ਆ, ਕਈ ਆਫੀਸਰ ਲਾਈਨ ਦੇ ਵਿੱਚ ਇੱਦਾਂ ਦੇ ਲੋਕ ਆ ਚੰਗਾ ਕੰਮ ਕਰਦੇ, ਉਹਨਾਂ ਦਾ ਆਪਾਂ ਸਨਮਾਨ ਕਰਦੇ ਹਾਂ। ਸੋ ਇਹ ਵੀ ਇੱਕ ਬਹੁਤ ਵੱਡਾ ਕੰਮ ਸੀ ਜਿਹਦਾ ਲਈ ਅਸੀਂ ਸਨਮਾਨ ਕੀਤਾ। ਸਲੇਮਪੁਰੇ ਦੇ ਲੋਕਾਂ ਨੇ ਇਹ ਵੱਡੀ ਪਹਿਲ ਕੀਤੀ ਆ ਅਤੇ ਮੈਂ ਉਸ ਲਈ ਸਮੁੱਚੇ ਨਗਰ ਦਾ ਧੰਨਵਾਦ ਕਰਦਾ। ਸੋ ਇੰਨੀਆਂ ਕੀ ਗੱਲਾਂ ਸੀ।
ਦਵਿੰਦਰ ਜੀ, ਇੱਕ ਇਹ ਗੱਲ ਦੱਸ ਦਿਓ ਵੀ ਇਹ ਛੱਪੜ ਦੀ ਸਫਾਈ ਕਿੰਨੇ ਸਾਲਾਂ ਬਾਅਦ ਹੋਈ ਹੈ ਜੀ ਇਹ?
ਛੱਪੜ ਦੀ ਜਿਹੜੀ ਸਫਾਈ ਆ, ਅੱਜ ਤੋਂ ਜਿਹੜਾ ਮੈਨੂੰ ਨਹੀਂ ਪਤਾ ਕਿਉਂਕਿ ਮੇਰੀ ਸੁਰਤ ਤੋਂ ਪਹਿਲਾਂ ਦੀ ਗੱਲ ਆ, ਪਰ ਜਿਹੜੀ ਗੱਲਬਾਤ ਸੁਣਦੇ ਆ ਵੀ ਤੇਈ ਚੌਵੀ ਸਾਲ ਪਹਿਲਾਂ ਛੱਪੜ ਦੀ ਸਫਾਈ ਹੋਈ ਸੀ। ਛੱਪੜ ਦੇ ਉੱਤੇ ਪਾਣੀ ਤਾਂ ਤਿੰਨ ਚਾਰ ਫੁੱਟ ਹੀ ਸੀਗਾ ਕਿਉਂਕਿ ਬਾਹਲੀ ਗਾਬੀ ਸੀਗੀ। ਉਸ ਤੋਂ ਬਾਅਦ ਇਹ ਥੋੜ੍ਹਾ ਬਹੁਤਾ ਡੂੰਘਾ ਵੀ ਹੁਣ ਹੋਇਆ ਵਾ ਤੇ ਹੁਣ ਕੋਈ ਸਮੱਸਿਆ ਨਹੀਂ ਆਊ, ਪੰਜ ਦਸ ਸਾਲ ਬਹੁਤ ਵਧੀਆ ਲੰਘਣਗੇ।
ਤੇ ਇੱਕ ਛੱਪੜ ਨਾਲ ਸੜਕ ਜਾਂਦੀ ਹੈ ਜਿਹੜੀ ਕੀੜੀ ਭੰਵਾਲ ਨੂੰ ਜਿਹੜੀ ਜੁੜਦੀ, ਹੋਰ ਵੱਖ-ਵੱਖ ਪਿੰਡਾਂ ਜੁੜਦੀ ਆ, ਤੇ ਉਹਨਾਂ ਨੂੰ ਸਮੱਸਿਆ ਦਾ ਸਾਹਮਣਾ ਕਰਨਾ ਪੈ ਰਿਹਾ ਸੀਗਾ।
ਉਹ ਸਮੱਸਿਆ ਹੁਣ ਹੱਲ ਹੋ ਚੁੱਕੀ ਆ। ਅਸੀਂ ਜੇਸੀਬੀ ਲਾ ਕੇ ਅੱਜ ਹਜੇ ਥੋੜ੍ਹਾ ਜਿਹਾ ਕੰਮ ਇੱਥੇ ਰਹਿੰਦਾ ਪੈਂਡਿੰਗ ਆ, ਕਿਨਾਰੇ ਕਨੂਰੇ ਬਣਾਉਣੇ ਆ ਛੱਪੜ ਦੇ, ਉਹ ਬਣ ਜਾਣਗੇ। ਕੱਲ੍ਹ ਨੂੰ ਜਿਹੜੀ ਹੈਗੀ ਆ ਜੇਸੀਬੀ ਲਾ ਕੇ ਪੂਰੀ ਸੜਕ ਦੀ ਸਫਾਈ ਕਰਾਈ ਜਾਊਗੀ। ਇੱਦਾਂ ਨਹੀਂ ਹੋਊਗਾ, ਪੂਰਾ ਉੱਦਾਂ ਦਾ ਰੋਡ ਦਿੱਤਾ ਜਾਊ ਲੋਕਾਂ ਨੂੰ ਜਿੱਦਾਂ ਦਾ ਸੀਗਾ। ਜਿੰਨਾ ਕੁ ਹੈਗਾ ਚਲੋ ਉਹ ਸਾਫ਼ ਸੂਫ ਕਰਕੇ ਦੇਵਾਂਗੇ ਅਸੀਂ।
ਠੀਕ ਹੈ ਜੀ, ਧੰਨਵਾਦ।
ਧੰਨ।